ਮੰਗਲਵਾਰ ਨੂੰ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਾਇਤਾ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਅਠਾਸੀਵਾਂ ਜਨਮ ਦਿਹਾੜਾ ਫਿਲੌਰ ਨਿਵਾਸੀਆਂ ਵੱਲੋਂ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੌਂਕ ਵਿਖੇ ਉਹਨਾਂ ਦੀ ਯਾਦ ਵਿੱਚ ਜਿੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਮੂਰਤੀ ਸਵਰਗੀ ਅਜੇ ਸ਼ਰਮਾ ਵੱਲੋਂ ਅਤੇ ਆਪਣੇ ਸਹਿਯੋਗੀ ਸੱਜਣਾਂ ਦੇ ਸਹਿਯੋਗ ਨਾਲ ਲਗਾਈ ਗਈ ਸੀ। ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਨਿਵਾਸੀਆਂ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਜਨਮ ਦਿਹਾੜਾ ਮਨਾਇਆ ਗਿਆ। ਇੱਥੇ ਭਾਰੀ ਗਿਣਤੀ ਵਿੱਚ ਸ਼ਹਿਰ ਨਿਵਾਸੀ, ਧਾਰਮਿਕ ਜਥੇਬੰਦੀਆਂ ਦੇ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਫਿਲੌਰ ਦੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਨੇ ਆਪਣੀ ਟੀਮ ਨਾਲ ਪਹੁੰਚ ਕੇ ਜਿਨ੍ਹਾਂ ਸ਼ਹਿਰ ਵਾਸੀਆਂ ਨਾਲ ਮਿਲ ਕੇ ਪੂਜਾ ਅਰਚਨਾ ਅਤੇ ਆਰਤੀ ਕੀਤੀ। ਇਸ ਮੌਕੇ ਉਹਨਾਂ ਝੰਡੇ ਦੀ ਰਸਮ ਵੀ ਅਦਾ ਕੀਤੀ ਅਤੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਤੇ ਜੀਵਨੀ ਤੇ ਵਿਚਾਰ ਵਟਾਂਦਰਾ ਕੀਤਾ ਅਤੇ ਸਵਰਗੀ ਅਜੇ ਸ਼ਰਮਾ ਨੂੰ ਯਾਦ ਕੀਤਾ। ਸਵਰਗੀ ਅਜੇ ਸ਼ਰਮਾ ਦੇ ਪੁੱਤਰ ਭੁਪੇਸ਼ ਸ਼ਰਮਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਧੰਨਵਾਦ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਬਲਦੇਵ ਸਿੰਘ ਖਹਿਰਾ, ਰਾਜਪਾਲ ਸਿੰਘ ਅਟਵਾਲ, ਰਿੰਕਾ ਪਾਸੀ, ਮਹਾਂ ਸਿੰਘ ਰਸੂਲਪੁਰ, ਇੰਦਰਜੀਤ ਸਿੰਘ ਖਹਿਰਾ, ਮਨਜੀਤ ਸਿੰਘ ਬਿੱਲਾ ਨੰਗਲ, ਲਖਵਿੰਦਰ ਸਿੰਘ ਪੰਜਟੇਰਾ, ਮੁਕੇਸ਼ ਗਾਬਾ ਗੋਰੀ, ਡਾਕਟਰ ਕੇਵਲ ਕਿਸ਼ਨ, ਕੇ ਕੇ ਦੱਤਾ, ਪ੍ਰਮੋਦ ਕੁਮਾਰ ਬਸੰਤ ਰਾਏ, ਨਿਰਮਲ ਕੁਮਾਰ ਪੱਤਰਕਾਰ, ਡਾਕਟਰ ਵੈਭਵ ਸ਼ਰਮਾ ਕੌਂਸਲਰ, ਪਰਮਜੀਤ ਭਾਰਤੀ ਕੌਂਸਲਰ, ਅਮਿਤ ਪੰਮਾ, ਰਾਮ ਮੋਹਨ, ਰਾਕੇਸ਼ ਕੁਮਾਰ ਕਾਲੀਆ ਕੌਂਸਲਰ, ਨਰਿੰਦਰ ਗੋਇਲ ਸਾਬਕਾ ਪ੍ਰਧਾਨ, ਵਿਜੇ ਕੁਮਾਰ ਬਿੱਲਾ ਸਾਬਕਾ ਕੌਂਸਲਰ, ਰਾਜੇਸ਼ ਰੋਕਸੀ ਕੌਂਸਲਰ, ਲਖਵਿੰਦਰ ਲੱਖੂ, ਸ਼ਿਵ ਨੰਦਾ ਐਡਵੋਕੇਟ, ਹਰਮਿੰਦਰ ਸਿੰਘ ਮਾਹਲ, ਰਾਮ ਮੋਹਨ ਅਤੇ ਹੋਰ ਹਾਜ਼ਰ ਸਨ। ਇਸ ਮੌਕੇ ਅਟੁੱਟ ਲੰਗਰ ਵਰਤਾਇਆ ਗਿਆ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਸੋ ਸਭ ਤੋਂ ਪਹਿਲਾਂ ਆਰਤੀ ਜਿਹੜੀ ਹੋਣੀ ਆ ਔਰ ਜੋਤ ਜਿਹੜੀ ਜਗਾਈ ਜਾ ਰਹੀ ਹੈ ਸ਼ਰਧਾ ਰਾਮ ਫਿਲੌਰੀ ਜੀ ਦੇ ਸਮਾਰਕ ਉੱਤੇ, ਸਾਰੇ ਹੀ ਪਤਵੰਤੇ ਸੱਜਣ ਜਿੰਨੇ ਪਹੁੰਚੇ ਆ, ਅਸੀਂ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ।
ਵਿਘਨੇਸ਼ਵਰ ਪਾਦ ਪੰਕਜਮ ਅਖੰਡ ਮੰਡਲਾਕਾਰਣੰ ਵਿਆਪਤਮ ਯੇਨ ਚਰਾਚਰੰ ਤਦਫਲੰ ਦਰਸ਼ਿਤਮ ਯੇਨ ਤਸਮੈ ਸ਼੍ਰੀ ਗੁਰਵੇ ਨਮः। ਕਰਪੂਰਗੌਰੰ ਕਰੁਣਾਵਤਾਰੰ ਸੰਸਾਰ ਹਰੇ ਜੋ ਧਿਆਵੇ ਫਲ ਪਾਵੇ ਦੁਖ ਵਿਨਾਸ਼ੇ ਮਨ ਕਾ ਸੁਆਮੀ, ਦੁਖ ਵਿਨਾਸ਼ੇ ਮਨ ਕਾ। ਸੁਖ ਸੰਪਤਿ ਘਰ ਆਵੇ, ਸੁਖ ਸੰਪਤਿ ਘਰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਜਿਵੇਂ ਕਿ ਆਪਾਂ ਅੱਜ ਜਾਣਦੇ ਹਾਂ, ਤੀਹ ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ, ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਜੀ ਦੇ ਰਚਾਇਤਾ ਜੀ ਦਾ ਇੱਕ ਸੌ ਅਠਾਸੀਵਾਂ ਜਨਮ ਦਿਨ ਹੈ, ਜਿਸ ਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਬੜੇ ਹਰਉੱਲਾਸ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਅਸੀਂ ਬੜੇ ਮਾਣ ਮਹਿਸੂਸ ਕਰਦੇ ਹਾਂ ਕਿ ਪੰਡਿਤ ਸ਼ਰਧਾ ਰਾਮ ਜੀ ਦਾ ਜਨਮ ਫਿਲੌਰ ਵਿਖੇ ਹੋਇਆ, ਕਿ ਐਦਾਂ ਦੀ ਮਹਾਨ ਸ਼ਖਸੀਅਤ ਜੋ ਕਿ ਫਿਲੌਰ ਜੰਮੇ, ਉਹਨਾਂ ਦਾ ਵਿਚਾਰਧਾਰਾ ਜੋ ਵਿਸ਼ਵ ਦੇ ਵਿੱਚ ਮੰਨੀ ਜਾਂਦੀ ਹੈ ਤੇ ਉਹਨਾਂ ਦਾ ਪਿਛੋਕੜ ਫਿਲੌਰ ਦੇ ਕੋਲ ਸੀ। ਤੇ ਸਾਡੇ ਟਰਸਟ ਕੋਲੋਂ ਦੋ ਹਜ਼ਾਰ ਪੰਜ ਦੇ ਵਿੱਚ ਇਹ ਉਪਰਾਲਾ ਚੱਕਿਆ ਗਿਆ, ਜਾਂ ਸਵਰਗਵਾਸੀ ਸ਼੍ਰੀ ਅਜੇ ਕੁਮਾਰ ਸ਼ਰਮਾ, ਸ਼੍ਰੀ ਜੀਵਨ ਪਾਸੀ ਜੀ, ਸਵਰਗਵਾਸੀ ਐਸ ਕੇ ਮਲਹੋਤਰਾ ਜੀ, ਇਹਨਾਂ ਚਾਰਾਂ ਦੇ ਕੋਲੋਂ ਇੱਕ ਉਪਰਾਲਾ, ਇੱਕ ਮੀਟਿੰਗ ਦੇ ਵਿੱਚ ਇਹ ਉਪਰਾਲਾ ਚੱਕਿਆ ਗਿਆ ਕਿ ਅਸੀਂ ਇਹਨਾਂ ਦੀ ਸ਼ਖਸੀਅਤ ਨੂੰ ਆਪਾਂ ਅੱਗੇ ਜਿੰਨਾ ਹੋ ਸਕੇ ਲੋਕਾਂ ਤੱਕ ਪਹੁੰਚਾਉਣਾ ਹੈ। ਉਦੋਂ ਸ਼ਾਮ ਮੋਹਨ ਜੀ ਤ੍ਰਿਮੋਨ ਵਾਲੇ, ਜੋ ਸਾਡੇ ਨਾਲ ਅੱਜ ਵੀ ਖੜੇ, ਸਪੈਸ਼ਲ ਬਾਹਰੋਂ ਆਏ ਹੈ, ਕਿ ਇਹਨਾਂ ਨੇ ਸਾਡਾ ਬੜਾ ਮਾਣ ਵਧਾਇਆ ਸ਼ੁਰੂ ਦੇ ਕੋਲੋਂ। ਤੇ ਅੱਜ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢਿਆ, ਸਾਡੇ ਇੱਥੇ ਪਹੁੰਚੇ। ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਰਾਜਾ ਟਵਾਲ ਜੀ, ਮਾਸਟਰ ਦੱਤਾ ਜੀ, ਡਾਕਟਰ ਕੇਵਲ ਜੀ, ਤ੍ਰਿਮੋਨ ਤੋਂ ਸ਼ਾਮ ਲਾਲ ਜੀ ਤੇ ਗਲੋਰੀ ਪਾਸੀ ਜੀ ਤੇ ਅਤੇ ਹੋਰ ਮਹਾਨ ਸ਼ਖਸੀਅਤ, ਸਾਰੇ ਐਮਸੀ ਕੌਂਸਲਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦਾ ਆ ਕੇ ਮਾਣ ਵਧਾਇਆ।
ਅੱਜ ਬਹੁਤ ਹੀ ਸਤਿਕਾਰ ਤੇ ਸ਼ਰਧਾ ਦੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਟਰਸਟ ਦੇ ਚੇਅਰਮੈਨ ਰਿੰਕਾ ਪਾਸੀ ਜੀ, ਪ੍ਰਧਾਨ ਭਵੇਸ਼ ਜੀ ਤੇ ਸਮੂਹ ਸ਼ਹਿਰ ਦੀਆਂ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਸਹਿਯੋਗ ਦੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਇੱਕ ਸੌ ਅਠਾਸੀਵੀਂ ਜਿਹੜੀ ਜਯੰਤੀ ਹੈ, ਜਨਮ ਦਿਨ, ਉਹ ਮਨਾਇਆ ਗਿਆ। ਹਰ ਸਾਲ ਹੀ ਜਦੋਂ ਵੀ ਉਹਨਾਂ ਦਾ ਜਨਮ ਦਿਨ ਹੁੰਦਾ ਤੇ ਸਾਰੀਆਂ ਸ਼ਖਸੀਅਤਾਂ ਸਾਰੇ ਰਲ ਮਿਲ ਕੇ ਬੜੇ ਸਤਿਕਾਰ ਦੇ ਨਾਲ ਮਨਾਉਂਦੇ ਨੇ। ਤੇ ਮੈਂ ਸਮਝਦਾ ਵੀ ਇਕੱਲਾ ਪੰਜਾਬ ਜਾਂ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਉਹਨਾਂ ਦੀ ਜਿਹੜੀ ਦੇਣ ਹੈ, ਜਦੋਂ ਵੀ ਕਦੀ ਆਰਤੀ ਦਾ ਗਾਇਨ ਹੁੰਦਾ ਤਾਂ ਜਿੱਥੇ ਉਹਨਾਂ ਦੇ ਨਾਮ ਦੀ ਚਰਚਾ ਹੁੰਦੀ ਹੈ, ਉੱਥੇ ਹੀ ਸ਼ਹਿਰ ਫਿਲੌਰ ਦੀ ਵੀ ਚਰਚਾ ਹੁੰਦੀ ਹੈ। ਸੋ ਬਹੁਤ ਵੱਡਾ ਮਾਣ ਹਲਕੇ ਨੂੰ ਜਿਹੜਾ ਉਹਨਾਂ ਦੇ ਨਾਂ ਦੇ ਨਾਲ ਜੁੜ ਕੇ ਮਿਲਦਾ। ਸੋ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਇਸ ਸਮੁੱਚੇ ਟਰਸਟ ਨੂੰ, ਸਾਡੇ ਸ਼ਹਿਰ ਫਿਲੌਰ ਨੂੰ ਤੇ ਪੂਰੇ ਹਲਕਾ ਨਿਵਾਸੀਆਂ ਤੇ ਜਿਹੜੀ ਇਹ ਮਿਹਰ ਦੀ ਨਿਗਾਹ ਬਣਾਈ ਰੱਖਣ ਤੇ ਸਾਡਾ ਫਿਲੌਰ ਤੇ ਟਰਸਟ ਤੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਸਾਰਿਆਂ ਨੂੰ ਲਾਸਟ ਵਿੱਚ ਫਿਰ ਦੁਬਾਰਾ ਤੋਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਇੱਕ ਸੌ ਅਠਾਸੀਵੀਂ ਜਯੰਤੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ। ਧੰਨਵਾਦ।
ਆਪਣੇ ਟਰਸਟ ਬਾਰੇ ਦੱਸ ਦਿਓ, ਬਾਕੀ ਤਾਂ
ਅੱਜ ਸ਼ਰਧਾ ਰਾਮ ਫਿਲੌਰੀ ਦਾ ਇੱਕ ਸੌ ਅਠਾਸੀਵਾਂ ਜਿਹੜਾ ਜਨਮ ਦਿਹਾੜਾ ਆ, ਆ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਮਨਾਇਆ ਜਾ ਰਿਹਾ ਆ। ਤੇ ਅਸੀਂ ਕੱਲ੍ਹ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਸਾਡੇ ਨਾਲ ਇੱਥੇ ਆ ਕੇ ਆਪਾਂ ਇਹਨਾਂ ਦਾ ਦਿਹਾੜਾ, ਜਨਮ ਦਿਹਾੜਾ ਬਣਾਈਏ। ਤੇ ਇਹ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ, ਸਾਰੇ ਐਮ ਸੀ ਸਾਹਿਬਾਨਾਂ ਦਾ, ਬਲਦੇਵ ਖਹਿਰਾ ਜੀ ਦਾ, ਰਾਜਾ ਜੀ ਦਾ। ਜੇ ਮੈਂ ਨਾਮ ਲੈਣ ਲੱਗ ਗਿਆ ਤਾਂ ਬਹੁਤ ਨਾਮ ਮੇਰੇ ਕੋਲ ਮਿਸ ਹੋ ਜੂਗੇ, ਤੇ ਇਸ ਕਰਕੇ ਮੈਂ ਸਾਰੇ ਭਰਾਵਾਂ ਦਾ ਹੱਥ ਜੋੜ ਕੇ, ਜਿੰਨੇ ਵੀ ਇੱਥੇ ਮੇਰੇ ਭਰਾ, ਜਿੰਨੇ ਐਮ ਸੀ ਸਾਹਿਬਾਨ ਜਾਂ ਸ਼ਹਿਰ ਵਾਸੀ ਆਏ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਸਰ, ਅੱਜ ਸ਼ਰਧਾ ਰਾਮ ਫਿਲੌਰੀ ਬਾਰੇ ਕੀ ਕਹਿਣਾ ਚਾਹੋਗੇ?
ਅ, ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ, ਜਿਨ੍ਹਾਂ ਨੇ ਪ੍ਰਸਿੱਧ ਜਿਹੜੀ ਵਿਸ਼ਵ ਪ੍ਰਸਿੱਧ ਆਰਤੀ ਹੈ ਓਮ ਜੈ ਜਗਦੀਸ਼ ਹਰੇ ਦੇ ਜਿੱਥੇ ਉਹ ਰਚੇਤਾ ਸਨ, ਉਹ ਆਪਣੇ ਹਿੰਦ ਸਨਾਤਨ ਧਨ ਧਰਮ ਦੇ ਬਹੁਤ ਵੱਡੇ ਮੋਢੀ ਵੀ ਸਨ। ਬਾਰਾਂ ਪੁਸਤਕਾਂ ਉਹਨਾਂ ਨੇ ਲਿਖੀਆਂ ਅਤੇ ਨਾਵਲਕਾਰ ਵੀ ਸਨ। ਸਨਾਤਨ ਧਰਮ ਦੇ ਬੜੀ ਉਹਨਾਂ ਨੇ ਸੇਵਾ ਕੀਤੀ ਹੈ। ਅਤੇ ਮੈਂ ਅੱਜ ਬਹੁਤ ਆਪਣੇ ਆਪ ਨੂੰ ਵਡਭਾਗੀ ਸਮਝ ਰਿਹਾ ਕਿ ਸ਼ਰਧਾ ਰਾਮ ਫਿਲੌਰੀ ਟਰਸਟ ਅਤੇ ਰਿੰਕਾ ਭਾਸੀ ਜੀ ਸਾਡੇ ਭਰਾ, ਜਿਹੜੇ ਬਹੁਤ ਹੀ ਜ਼ਿਆਦਾ ਟਾਈਮ ਤੋਂ ਇਸ ਟਰਸਟ ਦੀ ਇਹਨਾਂ ਦਾ ਪਰਿਵਾਰ ਸੇਵਾ ਕਰਦਾ ਆ ਰਿਹਾ। ਦੋ ਹਜ਼ਾਰ ਪੰਜ ਤੋਂ ਇਹਨਾਂ ਦਾ ਪਰਿਵਾਰ ਇਸ ਟਰਸਟ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਜਦੋਂ ਵੀ ਕਿਤੇ ਓਮ ਜੈ ਜਗਦੀਸ਼ ਹਰੇ ਆਰਤੀ ਕਿਤੇ ਵੀ ਵੱਜਦੀ ਹੈ, ਜੇ ਕਿਤੇ ਵੀ ਗਾਈ ਜਾਂਦੀ ਹੈ, ਮਹਾਰਾਜ ਮਹਾਮਾਈ ਦਾ ਜਾਂ ਗੁਰੂ ਮਹਾਰਾਜ ਦਾ ਗੁਣ ਗਾਇਨ ਹੁੰਦਾ, ਤਾਂ ਸਾਡਾ ਸਿਰ ਜਿਹੜਾ ਹੈ ਉਹ ਫਖਰ ਨਾਲ ਉੱਚਾ ਹੁੰਦਾ। ਜਿੱਥੇ ਸ਼ਰਧਾ ਰਾਮ ਫਿਲੌਰੀ ਜੀ ਦੀ ਗੱਲ ਹੁੰਦੀ ਆ, ਉੱਥੇ ਸਾਡੇ ਸ਼ਹਿਰ ਫਿਲੌਰ ਦਾ ਨਾਂ ਜਿਹੜਾ ਆ ਉਹ ਵੀ ਉੱਚਾ ਹੁੰਦਾ। ਅਸੀਂ ਗਰਵ ਨਾਲ ਸਾਡਾ ਮਾਣ ਜਿਹੜਾ ਸਿਰ ਆ ਉੱਚਾ ਹੁੰਦਾ ਕਿ ਵੀ ਅਸੀਂ ਉਸ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ ਜਿੱਥੇ ਪ੍ਰਸਿੱਧ ਦੇ ਪਰਮਾਤਮਾ ਦੇ ਭਗਤ ਸ਼੍ਰੀ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਹੋਇਆ। ਅਤੇ ਮੈਂ ਇਸ ਟਰਸਟ ਨੂੰ ਵਧਾਈ ਦਿੰਦਾ ਅਤੇ ਅਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਵੀ ਉਹ ਇਸ ਫਿਲੌਰ ਸ਼ਰਧਾ ਰਾਮ ਫਿਲੌਰੀ ਟਰਸਟ ਨੂੰ ਅਤੇ ਸਾਡੇ ਸ਼ਹਿਰ ਨੂੰ ਜਿਹੜੀ ਆ ਉਹ ਕਿਰਪਾ ਕਰਨ ਤੇ ਤਾਂ ਸਾਡਾ ਸ਼ਹਿਰ ਜਿਹੜਾ ਉਹ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਜਿਹੜੀ ਆ ਤਰੱਕੀ ਕਰੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਜਿਹੜੀ ਓਮ ਜੈ ਜਗਦੀਸ਼ ਹਰੇ ਆਰਤੀ ਆ, ਇਹਦਾ ਜਿਹੜਾ ਮੇਨ ਮਹੱਤਵ ਹੈਗਾ ਆ ਕਿ ਜਦੋਂ ਮੰਦਰਾਂ ਦੇ ਵਿੱਚ ਮੰਨ ਲਓ ਭਗਵਾਨ ਦੇ ਛੇ ਸਰੂਪ ਸਥਾਪਿਤ ਆ ਜਾਂ ਅੱਠ ਸਰੂਪ ਸਥਾਪਿਤ ਆ, ਜੇ ਕੱਲੀ ਕੱਲੀ ਆਰਤੀ ਆਪਾਂ ਕਰਦੇ ਹਾਂ, ਉਹਦੇ ਦੇ ਵਿੱਚੋਂ ਜੇ ਓਮ ਜੈ ਜਗਦੀਸ਼ ਆਰਤੀ ਕੀਤੀ ਜਾਂਦੀ ਆ ਅਤੇ ਸਾਰੇ ਭਗਵਾਨ ਦਾ ਜਿਹੜੀ ਆਰਤੀ ਆ ਉਹ ਇਕੱਠੀ ਹੋ ਜਾਂਦੀ ਆ। ਜਿਹੜੀ ਇਸ ਕਰਕੇ ਜਿਹੜੀ ਓਮ ਜੈ ਜਗਦੀਸ਼ ਆਰਤੀ ਆ ਉਹ ਉਹ ਕੀਤੀ ਜਾਂਦੀ ਆ ਕਿ ਇੱਕ ਤਾਂ ਉਹਦੇ ਵਿੱਚ ਟਾਈਮ ਦੀ ਦੇ ਵਿੱਚ ਵੀ ਕਵਰੇਜ ਹੋ ਜਾਂਦੀ ਆ ਅਤੇ ਸਾਰੇ ਭਗਵਾਨਾਂ ਨੂੰ ਮੰਨ ਲਓ ਆਪਾਂ ਯਾਦ ਵੀ ਕਰ ਲੈਂਦੇ ਹਾਂ ਜੀ।